ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਮੂਲੀਆਂ ਵਾਲੇ ਪਰੌਂਠੇ ਬਣਾਉਣ ਦਾ ਇੱਕ ਯੂਨੀਕ ਆਈਡੀਆ, ਪਰੌਂਠੇ ਮੂਲੀਆਂ ਵਾਲੇ ਇਕੱਲੇ ਆਪਾਂ ਕਣਕ ਦੇ ਨਹੀਂ ਬਣਾਵਾਂਗੇ, ਮੂਲੀਆਂ ਵਾਲੇ ਮੱਕੀ ਦੇ ਵੀ ਪਰੌਂਠੀਆਂ ਬਣਾਵਾਂਗੇ। ਪਰੌਂਠੇ ਤਾਂ ਸਭ ਖਾਂਦੇ ਆ, ਬਟ ਪਰੌਂਠੀਆਂ ਜਿਹੜੀਆਂ ਉਹ ਕੋਈ ਕੋਈ ਖਾਂਦਾ ਆ। ਅਤੇ ਦੂਜਾ ਇਹ ਵਾਲਾ ਯੂਨੀਕ ਜਿਹਾ ਆਈਡੀਆ, ਅਤੇ ਮੂਲੀਆਂ ਨੂੰ ਹੱਥ ਨਹੀਂ ਲਾਉਣਾ ਅਤੇ ਇਹਨੂੰ ਬਸ ਕੁੱਟ ਕੇ ਇਹਦਾ ਸੰਘੀ ਮਰੋੜ ਦੇਣੀ ਇੱਥੋਂ ਉਦੋਂ ਤੱਕ ਜਦ ਤੱਕ ਇਹਦਾ ਪੂਰਾ ਪਾਣੀ ਨਾ ਨਿਕਲ ਜੇ। ਅਤੇ ਫਿਰ ਅਸੀਂ ਤਿਆਰੀ ਕਰਾਂਗੇ ਜੀ ਆਟੇ ਦੀ। ਅਤੇ ਬਹੁਤ ਹੀ ਯੂਨੀਕ ਆਈਡੀਆ ਆ ਇਹ ਵਾਲਾ ਜਿਹੜਾ ਪਰੌਂ ਪਰੌਂਠੇ ਬਣਾਉਣ ਦਾ ਮੱਕੀ ਦੇ ਔਰ ਦੂਜੇ ਕਣਕ ਦੇ। ਅਤੇ ਵਧੀਆ ਲੱਗੀ ਵੀਡੀਓ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵਾਲਾ ਆਈਡੀਆ ਜਿਹੜਾ ਉਹ ਕਿੱਦਾਂ ਦਾ ਲੱਗਿਆ। ਅਤੇ ਇਹਦੇ ਨਾਲ ਪਾਣੀ ਜਿਹੜਾ ਬਿਲਕੁਲ ਨਿਚੜ ਜਾਂਦਾ ਹੈ, ਪਾਣੀ ਬਿਲਕੁਲ ਵੀ ਮੂਲੀਆਂ ਦੇ ਵਿੱਚ ਨਹੀਂ ਰਹਿੰਦਾ। ਸਮ ਟਾਈਮ ਜਿਹੜੀ ਆ ਆਪਾਂ ਹੱਥ ਨਾਲ ਨਿਚੋੜਨੇ ਤਾਂ ਥੋੜ੍ਹੀ ਥੋੜ੍ਹੀਆਂ ਮੂਲੀਆਂ ਸਾਨੂੰ ਹੱਥ ਨਾਲ ਨਿਚੋੜਨੀਆਂ ਪੈਂਦੀਆਂ, ਬਟ ਇਹਦੇ ਨਾਲ ਤੁਸੀਂ ਜਿੰਨੀਆਂ ਮਰਜ਼ੀ ਮੂਲੀਆਂ ਜਿਹੜੀਆਂ ਉਹ ਨਿਚੋੜ ਸਕਦੇ ਜੇ। ਬਟ ਫਿਰ ਵੀ ਜੇ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਪਾਣੀ ਥੋੜ੍ਹਾ ਬਹੁਤਾ ਰਹਿ ਗਿਆ ਹੈ, ਬਟ ਇਹਦੇ ਨਾਲ ਪਾਣੀ ਰਹਿੰਦਾ ਨਹੀਂ, ਬਟ ਫਿਰ ਵੀ ਜੇ ਲੱਗੇ ਤਾਂ ਇਹਦੇ ਵਿੱਚ ਇੱਕ ਦੋ ਚਮਚਾ ਜਿਹੜਾ ਤੁਸੀਂ ਪਾ ਲਓ ਜੀ। ਮੇਰੇ ਕੋਲ ਚੌਲਾਂ ਦਾ ਆਟਾ ਹੈਗਾ ਸੀ, ਮੈਂ ਉਹ ਪਾ ਲਿਆ ਅਤੇ ਤੁਸੀਂ ਇਹਦੀ ਜਗ੍ਹਾ 'ਤੇ ਸੂਜੀ ਵੀ ਪਾ ਸਕਦੇ ਜੇ, ਜਾਂ ਤੁਹਾਡੇ ਤੋਂ ਹੋਰ ਕੋਈ ਕਿਸੇ ਹੈ ਨਾ ਆਟਾ ਹੋਵੇ, ਜਿਵੇਂ ਚ ਬੇਸਣ ਵਗੈਰਾ ਵੀ ਤੁਸੀਂ ਇਹਦੇ ਵਿੱਚ ਮਿਕਸ ਕਰ ਸਕਦੇ ਜੇ। ਫਿਰ ਇਹਦੇ ਵਿੱਚ ਪਾਣੀ ਬਿਲਕੁਲ ਜਿਹੜਾ ਉਹ ਨਹੀਂ ਰਹਿੰਦਾ। ਅਤੇ ਇੱਥੇ ਆਪਾਂ ਮੱਕੀ ਦਾ ਆਟਾ ਜਿਹੜਾ ਉਹ ਕਰ ਲੈਣ ਲੱਗੇ ਹਾਂ ਜੀ ਤਿਆਰ। ਇਸ ਤਰੀਕੇ ਨਾਲ ਪਾਣੀ, ਗਰਮ ਪਾਣੀ ਦੇ ਵਿੱਚ ਤੁਸੀਂ ਇਸ ਨੂੰ ਬਸ ਦੋ ਮਿੰਟ ਤੋਂ ਤੁਸੀਂ ਇਸ ਵਿੱਚ ਇਹਨੂੰ ਰਾੜਨਾ ਆ ਅਤੇ ਬਸ ਮੱਕੀ ਦਾ ਆਟਾ ਜਦ ਤੁਹਾਡਾ ਹੋ ਜਾਣਾ ਜੀ ਤਿਆਰ। ਇਹਦੇ ਵਿੱਚ ਤੁਸੀਂ ਮੂਲੀਆਂ ਵਾਲੇ ਪਰੌਂਠੇ ਬਣਾਓਗੇ, ਬਿਲਕੁਲ ਵੀ ਤੁਹਾਨੂੰ ਜੱਜਮੈਂਟ ਨਹੀਂ ਕਰੇਗਾ ਕਿ ਤੁਸੀਂ ਇਹ ਮੱਕੀ ਦੇ ਆਟੇ 'ਤੇ ਬਣਾਏ ਆ ਅਤੇ ਬਹੁਤ ਹੀ ਟੇਸਟੀ ਬਣਦੇ। ਅਤੇ ਇੱਧਰ ਆਪਾਂ ਕਰ ਲਈ ਜੀ ਤਿਆਰੀ। ਇਹਦੇ ਵਿੱਚ ਮੂਲੀਆਂ ਦੇ ਵਿੱਚ ਮਿਰਚਾਂ ਚੰਗੀ ਤਰ੍ਹਾਂ ਠੋਕ ਦੇਣੀਆਂ। ਕਈ ਕਹਿੰਦੇ ਨੇ ਮਿਰਚਾਂ ਨਹੀਂ ਘੱਟ, ਬਸ ਫਿੱਕੇ ਜਿਹੇ ਬਣੇ ਆ, ਬਸ ਉਹਨਾਂ ਵਾਸਤੇ ਤਾਂ ਮੈਂ ਕਹਿੰਦੀ ਗੁੱਸੇ ਦੇ ਵਿੱਚ ਪਰੌਂਠੇ ਬਣਾਓ ਮੱ ਮੂਲੀਆਂ ਵਾਲੇ ਜਾਂ ਕੋਈ ਵੀ, ਕਿਉਂਕਿ ਮਿਰਚਾਂ ਚੰਗੀ ਤਰ੍ਹਾਂ ਠੋਕੋ ਅਤੇ ਬਾਅਦ ਵਿੱਚ ਇੱਕ ਨਾ ਕਹਿਣ ਕਿ ਤੁਹਾਨੂੰ ਕਿ ਮਿਰਚਾਂ ਇਹਦੇ ਵਿੱਚ ਘੱਟ ਨੇ, ਥੋੜ੍ਹੇ ਜਿਹੇ ਫਿੱਕੇ ਫਿੱਕੇ ਲੱਗਦੇ ਪਏ ਆ। ਜਿੰਨਾ ਤੁਸੀਂ ਗੁੱਸੇ ਵਾਸਤੇ ਗੁੱਸੇ ਵਿੱਚ ਉਹਨਾਂ ਵਾਸਤੇ ਪਰੌਂਠੇ ਬਣਾਓਗੇ ਨਾ, ਅਤੇ ਵਧੀਆ ਟੇਸਟੀ ਬਣਨਗੇ, ਕਿਉਂਕਿ ਉੱਦਾਂ ਨਾ ਕਹਿੰਦੇ ਰਹਿਣਾ ਮਿਰਚ ਥੋੜ੍ਹੀ ਜਿਹੀ ਘੱਟ ਆ, ਨਮਕ ਥੋੜ੍ਹਾ ਜਿਹਾ ਘੱਟ ਆ। ਅਤੇ ਇਸ ਤਰੀਕੇ ਨਾਲ ਤੁਸੀਂ ਪਾਓਗੇ ਤਾਂ ਫਿਰ ਬਿਲਕੁਲ ਹੀ ਤੁਹਾਨੂੰ ਕਹਿਣਗੇ ਨਹੀਂ ਦੂਸਰੀ ਵਾਰੀ ਕਿ ਹਾਂ ਮਿਰਚਾਂ ਘੱਟ ਆ। ਫਿਰ ਇਹਦੇ ਵਿੱਚ ਮੈਂ ਪਾ ਲਿਆ ਜੀ ਇੱਕ ਚਮਚ ਅਚਾਰੀ ਮਸਾਲਾ ਅਤੇ ਉਹਦੇ ਨਾਲ ਪਰੌਂਠੇ ਬੜੇ ਟੇਸਟੀ ਜਿਹੇ ਬਣਦੇ ਨੇ। ਅਤੇ ਹੁਣ ਆਪਾਂ ਇਹ ਵਾਲਾ ਤਿਆਰ ਕਰਕੇ ਅਤੇ ਇੱਧਰ ਆਪਾਂ ਰੋਟੀ ਤਿਆਰ ਕਰ ਲਈ ਹੈ ਅਤੇ ਫਿਰ ਆਪਾਂ ਰੋਟੀ ਨੂੰ ਇਹਦੇ ਵਿੱਚੋਂ ਵੱਢ ਦੇਣਾ ਆ ਅਤੇ ਤਾਂ ਕਿ ਸਾਡੇ ਕੰਮ ਜਿਹੜੇ ਉਹ ਜਲਦੀ ਹੋ ਜਾਣ। ਪਰੌਂਠੇ ਤਾਂ ਸਾਰੇ ਖਾਂਦੇ ਆ, ਅੱਜ ਆਪਾਂ ਖਾਵਾਂਗੇ ਜੀ ਮੂਲੀਆਂ ਵਾਲੇ ਪਰੌਂਠੀਆਂ। ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਇਸ ਤਰੀਕੇ ਨਾਲ ਮੂਲੀਆਂ ਜਿਹੜੀਆਂ ਜਿੰਨੀ ਮਰਜ਼ੀ ਇਹਦੇ ਵਿੱਚ ਭਰੋ ਅਤੇ ਈਜ਼ੀ ਵੇ ਨਾਲ ਤੁਸੀਂ ਪਰੌਂਠੇ ਜਲਦੀ ਜਲਦੀ ਬਣਾ ਸਕਦੇ ਜੇ ਇੱਕੋ ਵਾਰੀ। ਅਤੇ ਉੱਦਾਂ ਮਤਲਬ ਕਿ ਜਲਦੀ ਨਹੀਂ ਬਣਦੇ ਹੈ ਨਾ, ਇੱਦਾਂ ਇਹਦੇ ਨਾਲ ਇਸ ਤਰੀਕੇ ਨਾਲ ਤੁਸੀਂ ਬਣਾਓਗੇ ਤਾਂ ਮੂਲੀਆਂ ਵਾਲੇ ਪਰੌਂਠੇ ਪਰੌਂਠੀਆਂ ਜਿਹੜੀਆਂ ਜਲਦੀ ਜਲਦੀ ਬਣ ਜਾਣਗੀਆਂ ਅਤੇ ਬਹੁਤ ਹੀ ਟੇਸਟੀ ਜਿਹੜੀਆਂ ਲੱਗਣਗੀਆਂ ਪਰੌਂਠੀਆਂ ਇੱਕ ਵੱਖਰੇ ਤਰੀਕੇ ਨਾਲ ਅਤੇ ਈਜ਼ੀ ਵੇ ਨਾਲ ਛੇਤੀ ਛੇਤੀ ਬਣ ਜਾਂਦੀਆਂ ਨੇ, ਕਿਉਂਕਿ ਉੱਦਾਂ ਮੂਲੀਆਂ ਵਾਲੇ ਪਰੌਂਠੇ ਵਗੈਰਾ ਬਣਾਉਣ 'ਤੇ ਬਹੁਤ ਟਾਈਮ ਜਿਹੜਾ ਲੱਗ ਜਾਂਦਾ ਆ, ਬਟ ਇਸ ਤਰੀਕੇ ਨਾਲ ਤੁਸੀਂ ਬਣਾ ਲਓਗੇ ਤਾਂ ਜਲਦੀ ਜਲਦੀ ਜਿਹੜੇ ਪਰੌਂਠੀਆਂ ਬਣ ਕੇ ਹੋ ਜਾਣਗੀਆਂ ਜੀ ਤਿਆਰ। ਅਤੇ ਫਿਰ ਇਹਨੂੰ ਉੱਤੇ ਘਿਓ ਦੀ ਚੰਗੀ ਤਰ੍ਹਾਂ ਤੁਸੀਂ ਕਰ ਦਿਓ ਜੀ ਮਾਲਿਸ਼, ਕਿਉਂਕਿ ਜਦੋਂ ਕਦੇ ਕਦੇ ਪਰੌਂਠੀਆਂ ਪਰੌਂਠੇ ਖਾਣੇ ਹੋਣ ਫਿਰ ਤੁਸੀਂ ਘਿਓ ਦੀ ਕੰਜੂਸੀ ਬਿਲਕੁਲ ਨਹੀਂ ਕਰਨੀ ਚਾਹੀਦੀ। ਚੰਗੀ ਤਰ੍ਹਾਂ ਘਿਓ ਜਿਹੜਾ ਉਹ ਲਾ ਲੈਣਾ ਚਾਹੀਦਾ ਉੱਪਰ ਅਤੇ ਮੂਲੀਆਂ ਫਿਰ ਪਰੌਂਠੇ ਜਿਹੜੇ ਪਰੌਂਠੀਆਂ ਵਧੀਆ ਬਣ ਜਾਂਦੀਆਂ ਨੇ ਔਰ ਜਲਦੀ ਜਲਦੀ ਜਿਹੜੀਆਂ ਬਣ ਜਾਂਦੀਆਂ ਨੇ ਪਰੌਂਠੀਆਂ। ਅਤੇ ਪਰੌਂਠੀਆਂ ਸਾਡੀਆਂ ਬਣਦੀਆਂ ਰਹਿਣਗੀਆਂ ਅਤੇ ਤੁਸੀਂ ਲਾਈਕ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਕਰ ਦੇਣਾ। ਹੁਣ ਦੂਸਰਾ ਮੈਥਡ ਜਿਹੜਾ ਇੱਕ ਹੋਰ ਹੈ, ਜੇ ਤੁਸੀਂ ਇਸ ਤਰੀਕੇ ਨਾਲ ਬਣਾਉਣੇ ਹੋਣ ਮੂਲੀਆਂ ਵਾਲੇ ਪਰੌਂਠੀਆਂ, ਕਿਉਂਕਿ ਅੱਜ ਪਰੌਂਠੇ ਨਹੀਂ ਆਪਾਂ ਪਰੌਂਠੀਆਂ, ਆਪਾਂ ਤਾਂ ਇਹਨੂੰ ਪਰੌਂਠੀਆਂ ਬੋਲਦੇ ਹਾਂ, ਬਟ ਕਈ ਜਿਹੜੇ ਕਈ ਜਗ੍ਹਾ 'ਤੇ ਇਸ ਨੂੰ ਪਰੌਂਠੇ ਵੀ ਬੋਲਦੇ ਆ। ਮਤਲਬ ਮੂਲੀ ਸਿੰਪਲ ਜਿਹੜੀਆਂ ਪਰੌਂਠੀਆਂ ਹੁੰਦੀਆਂ ਉਹਨਾਂ ਨੂੰ ਪਰੌਂਠੇ ਹੀ ਬੋਲਦੇ ਨੇ, ਬਟ ਸਾਡੇ ਇਹਨੂੰ ਪਰੌਂਠੀਆਂ ਬੋਲਦੇ ਨੇ। ਜਿਹੜੇ ਮੂਲੀਆਂ ਵਾਲੇ ਸਟੱਫ ਕੀਤੇ ਕੋਈ ਵੀ ਚੀਜ਼ ਆ ਉਹਨੂੰ ਪਰੌਂਠੇ ਬੋਲਦੇ ਨੇ। ਅਤੇ ਇੱਧਰ ਆਪਾਂ ਇਸ ਤਰੀਕੇ ਨਾਲ ਇਸ ਮੈਥਡ ਨਾਲ ਵੀ ਤੁਸੀਂ ਜਿਹੜੀਆਂ ਪਰੌਂਠੀਆਂ ਜਿਹੜੀਆਂ ਉਹ ਬਣਾ ਸਕਦੇ ਜੇ ਪਰੌਂਠੇ। ਅਤੇ ਤੁਸੀਂ ਇਹਨੂੰ ਜਿਹੜੀ ਮਾੜੀ ਜਿਹੀ ਜਿਹੜੀ ਕਟਿੰਗ ਕਰਕੇ ਫਿਨਿਸ਼ ਕਰ ਲੈਣਾ, ਚੰਗੀ ਤਰ੍ਹਾਂ ਫਿਨਿਸ਼ਿੰਗ ਨਾਲ ਬਣਾਉਣੇ ਆ ਸਾਫ਼ ਸਫਾਈ ਨਾਲ। ਅਤੇ ਫਿਰ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਉੱਪਰ ਚਲਾ ਲਓ ਵੇਲਣਾ ਜੇ ਚਲਾਉਣਾ ਹੈ, ਅਤੇ ਨਹੀਂ ਤਾਂ ਫਿਰ ਤੁਸੀਂ ਇਸ ਤਰੀਕੇ ਨਾਲ ਪਰੌਂਠੀਆਂ ਜਿਹੜੀਆਂ ਤੁਹਾਡੀਆਂ ਬਣ ਜਾਣਗੀਆਂ ਵਧੀਆ ਅਤੇ ਬਹੁਤ ਹੀ ਜਲਦੀ ਜਲਦੀ ਬਣ ਕੇ ਹੋ ਜਾਂਦੀਆਂ ਨੇ ਤਿਆਰ। ਜ਼ਿਆਦਾ ਜਿਹੜਾ ਉਹ ਦੋ ਦੋ ਰੋਟੀਆਂ ਬਣਾਉਣ ਵਾਲਾ ਜਿਹੜਾ ਮੈਥਡ ਆ ਉਹ ਨਹੀਂ ਸਾਨੂੰ ਕਰਨਾ ਪੈਂਦਾ। ਅਤੇ ਫਿਰ ਆਪਾਂ ਇੱਥੇ ਲੈ ਲਿਆ ਜੀ ਮੱਕੀ ਦਾ ਆਟਾ, ਅਤੇ ਉਹ ਵੀ ਰੈਸਟ ਕਰਕੇ ਅਤੇ ਫਿਰ ਉਸਨੂੰ ਉਹਨੇ ਹੁਣ ਰੈਸਟ ਕਰ ਲਈ ਸੀ ਜ਼ਿਆਦਾ ਦੇਰ, ਅਤੇ ਫਿਰ ਆਪਾਂ ਉਹਨੂੰ ਥੋੜ੍ਹਾ ਜਿਹਾ ਨੀਡ ਕਰ ਲਿਆ ਸੀ। ਅਤੇ ਨੀਡ ਕਰਨ ਤੋਂ ਬਾਅਦ ਹੁਣ ਆਪਾਂ ਡੋ ਨੂੰ ਇਸ ਤਰੀਕੇ ਨਾਲ ਤੁਸੀਂ ਇਹਦੀ ਵੀ ਰੋਟੀ ਜਿਹੜੀ ਇੱਕ ਵੱਡੀ ਸਾਰੀ ਬਣਾ ਲੈਣੀ ਹੈ ਅਤੇ ਫਿਰ ਇਹਦੀ ਕਟਿੰਗ ਕਰ ਦੇਣੀ ਹੈ। ਜੇ ਤੁਸੀਂ ਕਟਿੰਗ ਨਹੀਂ ਕਰਨੀ ਤਾਂ ਫਿਰ ਇਸ ਤਰੀਕੇ ਨਾਲ ਤੁਸੀਂ ਇਹਨੂੰ ਸਟੱਫ ਕਰ ਲੈਣਾ ਪਹਿਲਾਂ ਸਾਰਾ, ਅਤੇ ਫਿਰ ਓਵਰਲੈਪ ਕਰਕੇ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦੇਣਾ। ਪੂਰੀ ਪਰੌਂਠੀ ਵਾਲੀ ਸ਼ੇਪ ਦੇ ਦੇਣੀ ਇਹਨੂੰ।
ਬਿਲਕੁਲ ਵੀ ਕੋਈ ਜੱਜਮੈਂਟ ਨਹੀਂ ਕਰੇਗਾ ਕਿ ਇਹ ਤੁਹਾਡੀ ਜਿਹੜੀ ਆ ਮੱਕੀ ਦੀ ਆ ਰੋਟੀ ਆ। ਤੇ ਇਹ ਜਿਹੜੇ ਮੱਕੀ ਦੀਆਂ ਰੋਟੀਆਂ ਖਾਂਦੇ ਆ ਨਾ, ਉਹ ਵੀ ਅੱਜ ਮੂਲੀਆਂ ਵਾਲੇ ਪਰੌਂਠੀਆਂ ਜਿਹੜੀਆਂ ਉਹ ਖਾ ਸਕਦੇ ਇੱਦਾਂ ਸਟੱਫ ਕਰਕੇ। ਤੇ ਫਿਰ ਤੁਸੀਂ ਮੱਖਣ ਤੋਂ ਬਿਨਾਂ ਤੇ ਜਿਹੜੀਆਂ ਪਰੌਂਠੀਆਂ ਨਾ ਉਹ ਚੰਗੀਆਂ ਨਹੀਂ ਲੱਗਦੀਆਂ, ਖਾਸ ਕਰਕੇ ਜਿਹੜੇ ਪੰਜਾਬੀ ਲੋਕ ਹੁੰਦੇ ਨੇ, ਉਹ ਮੱਖਣ ਦੇ ਵਾਸਤੇ ਕੰਜੂਸੀ ਬਿਲਕੁਲ ਨਹੀਂ ਕਰਦੇ। ਮੱਖਣ ਦੇ ਫਿਰ ਉਹ ਦਿਲ ਖੋਲ੍ਹ ਕੇ ਜਿਹੜਾ ਉਹਦੇ ਉੱਤੇ ਪਾਉਂਦੇ ਨੇ। ਜੇ ਕਦੀ ਕਦੀ ਖਾਣ ਨੂੰ ਇੱਦਾਂ ਦੀਆਂ ਸਟੱਫ ਜਿਹੀਆਂ ਪਰੌਂਠੀਆਂ ਮਿਲ ਜਾਣ ਤੇ ਮੱਖਣ ਤੋਂ ਬਿਨਾਂ ਤੇ ਫਿਰ ਕੋਈ ਟੇਸਟ ਨਹੀਂ ਨਾ ਹੁੰਦਾ। ਤੇ ਹੁਣ ਆਪਾਂ ਇਹ ਵਾਲੀਆਂ ਪਰੌਂਠੀਆਂ ਬਣ ਕੇ ਹੁਣ ਸੈਕਿੰਡ ਜਿਹੜਾ ਇਹਦੇ ਵਾਸਤੇ ਵੀ ਬਹੁਤ ਹੀ ਯੂਨੀਕ ਹੋਰ ਇੱਕ ਆਈਡੀਆ ਆ। ਜੇ ਤੁਸੀਂ ਇਸ ਤਰੀਕੇ ਨਾਲ ਨਹੀਂ ਬਣਾਉਣੀਆਂ ਤੇ ਫਿਰ ਜਿੱਦਾਂ ਤੁਸੀਂ ਦੂਸਰੀਆਂ ਪਰੌਂਠੀਆਂ ਬਣਾਈਆਂ ਸੀ, ਉਸ ਤਰੀਕੇ ਨਾਲ ਵਿੱਚੋਂ ਕਟਿੰਗ ਕਰਕੇ ਤੇ ਤੁਸੀਂ ਸਟੱਫ ਕਰਕੇ ਜਿਹੜੀਆਂ ਪਰੌਂਠੀਆਂ ਇਸ ਤਰੀਕੇ ਨਾਲ ਤੁਸੀਂ ਬਣ ਜਾਣਗੀਆਂ ਔਰ ਜਲਦੀ ਬਣ ਜਾਣਗੀਆਂ। ਔਰ ਪਲੱਸ ਜਿਹੜੀਆਂ ਤੁਸੀਂ ਦੋ ਦੋ, ਇਹਦੀ ਥੋੜ੍ਹਾ ਸਾਈਜ਼ ਜਿਹੜਾ ਛੋਟਾ ਹੋਏਗਾ, ਬਟ ਸੇਕਣ ਵਿੱਚ ਵੀ ਤੁਸੀਂ ਦੋ ਜਿਹੜੀਆਂ ਪਰੌਂਠੀਆਂ ਇੱਕੋ ਟਾਈਮ ਜਿਹੜੀਆਂ ਤਵੇ 'ਤੇ ਤੁਸੀਂ ਸੇਕ ਸਕਦੇ ਜੇ। ਵਧੀਆ।